ਪਿੰਡ ਦੀ ਸਾਦੇ ਪ੍ਰੋਗਰਾਮ ਨੂੰ ਅੱਜ ਲੈ ਕੇ ਅੱਜ ਜਲੰਧਰ ਦੇ ਪਿੰਡ ਜਿਹੜਾ ਕਰੇਸ਼ੀਆ ਪਹੁੰਚਿਆ, ਕਿਉਂਕਿ ਜਿਹੜਾ ਨਿ- ਨਿਊ ਸਟੇਟ ਪੰਜਾਬ ਹਰਿਆਣਾ ਹਿਮਾਚਲ ਦਾ ਜਿਹੜਾ ਪ੍ਰੋਗਰਾਮ ਹੈ ਪਿੰਡ ਦੀ ਸੱਥ ਲੋਕਾਂ ਦੀ ਮਨਪਸੰਦ ਬਣਿਆ ਹੈ। ਅੱਜ ਅਸੀਂ ਨਵਾਂ ਪਿੰਡ ਜਿਹੜਾ ਐਪੀਸੋਡ ਲੈ ਕੇ ਹਾਜ਼ਰ ਹੋਏ ਆ। ਪਿੰਡ ਦੀ ਪੰਚਾਇਤ, ਪਿੰਡ ਦੇ ਮੈਂਬਰ, ਪਿੰਡ ਦੇ ਲੋਕ ਜਿਹੜੇ ਆ ਉਹ ਇੱਥੇ ਬੈਠੇ ਹਨ। ਕੀ ਗੱਲਾਂ ਬਾਤਾਂ ਆ, ਕਿਹੜੀਆਂ ਪਿੰਡ ਵਿੱਚ ਕਿਹੜੀਆਂ ਚੀਜ਼ਾਂ ਦੀ ਕਮੀ ਆ, ਕਿਹੜੀਆਂ ਚੀਜ਼ਾਂ ਦਾ ਜਿਹੜਾ ਵਿਕਾਸ ਹੋ ਹੋ ਗਿਆ ਆ, ਉਹਦੇ ਬਾਰੇ ਗੱਲ ਚੀਜ਼ਾਂ ਦਾ ਜਿਹੜਾ ਵਿਕਾਸ ਹੋ ਹੋ ਗਿਆ ਆ ਉਹਦੇ ਬਾਰੇ ਗੱਲ ਕਰਾਂਗੇ। ਹਾਂਜੀ ਬਾਪੂ ਜੀ, ਕੀ ਨਾਮ ਆ ਆਪਣਾ?
ਗੱਜਣ ਸਿੰਘ।
ਬਾਪੂ ਜੀ, ਅਬ ਤੁਹਾਡੇ ਹੀ ਅੱਜ ਪਿੰਡ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਜੀ, ਸਰਕਾਰ ਜਿਹੜੀ ਮਰਜ਼ੀ ਆਵੇ ਕੰਮ ਕਰੇ। ਖੱਡੇ ਦੇਖੋ ਕਿੰਨੇ ਕਿੰਨੇ ਆ, ਬੁੜੇ ਆਦਮੀ ਜਦੋਂ ਉਹਨੇ ਠੇਡਾ ਖਾ ਕੇ ਡਿੱਗ ਪੈਂਦੇ ਆ।
ਹੂੰ
ਕੋਈ ਵਿਕਾਸ ਨਹੀਂ ਹੋ ਰਿਹਾ ਦੱਸੋ ਚਾਚਾ ਜੀ ਮੈਂ ਦੱਸੋ
ਤੇ ਕੰਮ ਕੋਈ ਨਹੀਂ ਹੋ ਰਿਹਾ ਵੀ।
ਤੇ ਬਾਪੂ ਪੰਚਾਇਤ ਕਦੋਂ ਦੀ ਵਾਂਗੂ ਕਿੰਨੇ ਕਦੋਂ ਕਿੰਨਾ ਚਿਰ ਹੋ ਗਿਆ ਬਣੀ ਨੂੰ?
ਚਾਚਾ ਜੀ ਆਓ ਮਾੜਾ ਜਿਹਾ ਮੈਂ
ਪੰਚਾਇਤ ਨੂੰ ਇੱਕ ਸਾਲ ਹੋ ਗਿਆ ਜੀ।
ਇੱਕ ਸਾਲ ਹੋ ਗਿਆ।
ਹਾਂਜੀ ਅਜੇ ਉਹਨਾਂ ਨੂੰ ਕੁਝ ਮਿਲ ਨਹੀਂ ਰਿਹਾ ਜੇ ਗਰਾਊਂਡ ਨੂੰ।
ਤੇ ਸਰ ਅੱਛਾ, ਕਿਉਂਕਿ ਪੰਚਾਇਤ ਕੋਲ ਕੁਝ ਹੋਊਗਾ ਤਾਂ ਹੀ ਕੁਝ ਬਣਾਉਣਗੇ।
ਤਾਂ ਹੀ ਬਣ ਹਾਂਜੀ।
ਇਸ ਬਾਰੇ ਕੋਈ ਕੋਈ ਵੀਡੀਓ, ਕੋਈ ਤੁਹਾਡੇ ਨਾਲ ਡਿਪਾਰਟਮੈਂਟ ਨਾਲ ਗੱਲਬਾਤ ਹੋਈ ਆ?
ਇਦਾਂ ਹੀ ਸਾਡੀ ਕੋਈ ਗੱਲਬਾਤ ਨਹੀਂ ਇੱਥੇ ਜੀ ਨਾ ਸਾਨੂੰ ਕੁਝ ਮਿਲਿਆ ਜਾਂ ਜਾਂ ਖੱਡੇ ਦੇਖੋ ਕਿੰਨੇ ਕਿੰਨੇ ਆ
ਹਾਂ। ਮਤਲਬ ਤੁਸੀਂ ਕਹਿਣਾ ਚਾਹੁੰਦੇ ਕਿ ਪਿੰਡ ਵਿੱਚ ਜਿਹੜੀਆਂ ਸੜਕਾਂ ਜਿਹੜੀਆਂ ਉਹ ਹਾਲ ਤੱਕ ਹਾਲਾਤ ਮਾੜੇ ਆ?
ਮਾੜੇ ਅੱਜ ਬਹੁਤ ਮਾੜੇ ਆ।
ਠੀਕ ਹੈ। ਬ- ਭਾਜੀ, ਕੀ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਅਸੀਂ ਤਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਲ ਬੈਠੇ ਹਾਂ
ਅਸੀਂ ਤੇ ਇਹ ਕਹਾਂਗੇ ਭਾਜੀ ਪਿੰਡ ਪਿੰਡ ਦਾ ਵਿਕਾਸ ਹੋਣਾ ਚਾਹੀਦਾ ਵਾ। ਪਿੰਡ ਦੇ ਵਿੱਚ ਜੋ ਵੀ ਗ੍ਰਾਂਟ ਸਰਪੰਚ ਨੂੰ ਮਿਲਣੀ ਚਾਹੀਦੀ ਹੈ, ਸਰਪੰਚ ਜਾਂਦੇ ਆ ਪਰ ਉਹਨਾਂ ਦਾ ਕੋਈ ਹੱਲ ਪੱਲ- ਫੜਦਾ ਨਹੀਂ, ਪੱਲੇ ਨਹੀਂ ਕੋਈ ਫੜਦਾ। ਪਿੰਡ ਦੇ ਕੰਮ ਰੁਕੇ ਹੋਏ ਸਾਰੇ ਤੇ ਸਰਕਾਰ ਨੂੰ ਚਾਹੀਦਾ ਵੀ ਸਰਪੰਚਾਂ ਨੂੰ ਗ੍ਰਾਂਟ ਦੇਣ, ਪਿੰਡ ਦੇ ਕੋਈ ਕੰਮ ਵਿਕਾਸ ਕੀਤਾ ਜਾਵੇ।
ਹੂੰ ਤੇ ਐਮਐਲਏ ਇੱਥੇ ਕਿਹੜੀ ਪਾਰਟੀ ਦੇ ਨੇ?
ਸਾਡੇ ਐਮਐਲਏ ਤੇ ਚਲੋ ਕਾਂਗਰਸ ਦੇ ਹੀ ਆ ਵੈਸੇ ਐਮਐਲਏ ਤਾਂ ਸਾਰੇ ਸਾਂਝੇ ਹੀ ਹੁੰਦੇ ਆ ਕਾਂਗਰਸ ਦੇ ਆ ਵੈਸੇ ਹਾਂਜੀ।
ਕਾਂਗਰਸ ਕਾਂਗਰਸ ਦੀ ਪਾਰਟੀ ਦੇ ਹਾਂ। ਤੇ ਪਿੰਡ ਵਿੱਚ ਇਸ ਵੇਲੇ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੁੰਦੀ ਪੀਣ ਵਾਲੇ ਪਾਣੀ ਦੀ ਹੁੰਦੀ ਆ ਉਹ ਇੱਥੇ ਤੁਹਾਡੇ ਹੈਗੀ ਆ ਕੋਈ?
ਪਾਣੀ ਇਹ ਪਾਣੀ ਤੇ ਨਹੀਂ ਸਾਡੀ ਜ਼ਿਆਦਾ ਵਿਕਾਸ, ਜਿੱਦਾਂ ਵੀ ਛੱਪੜ ਦਾ ਪਾਣੀ ਇਹਦੇ ਵਿੱਚ ਨਾਲਾ ਬੰਨ ਵਾਸਤੇ ਪੈਪ ਆਏ ਪਏ ਬੜੇ ਚਿਰ ਦੇ, ਪੈਪ ਨਹੀਂ ਪੈ ਰਹੇ ਕੋਈ ਉਹਨਾਂ ਕੋਈ ਗ੍ਰਾਂਟ ਨਹੀਂ ਕੋਈ ਆ ਰਹੀ, ਕੰਮ ਰੁਕਿਆ ਪਿਆ ਸਾਡੇ ਹਾਂਜੀ ਹਾਂਜੀ ਗ੍ਰਾਂਟ ਟਾਈਮ ਰੁਕਾ
ਹੂੰ ਗ੍ਰਾਂਟ ਗ੍ਰਾਂਟ ਨਹੀਂ ਆ ਰਹੀ ਪਿੱਛੇ ਜਿਹਦੇ ਕਰਕੇ ਰੁਕਿਆ ਤੇ ਜਿਹੜਾ ਉਹ ਪਾਣੀ ਹੈ, ਜਿਹੜਾ ਜਿਹੜਾ ਗੰਦਾ ਪਾਣੀ, ਉਹ ਕਿੱਥੇ ਜਾਂਦਾ ਫਿਰ?
ਉਹ ਤੇ ਇਦਾਂ ਹੀ ਆ ਚੱਲਣ ਦੇ ਆ ਬਸ ਬਸ।
ਖੇਤਾਂ ਖੂਤਾਂ ਵਿੱਚ ਹੀ ਆ ਰਿਹਾ ਹੈ ਨਾ।
ਹਾਂਜੀ ਹਾਂਜੀ ਹਾਂਜੀ
ਤੇ ਇਹਦੇ ਬਾਰੇ ਕੋਈ ਗੱਲਬਾਤ ਸਰਪੰਚ ਨੇ, ਪਿਛਲਾ ਜਿਹੜਾ ਸਰਪੰਚ ਸੀਗਾ ਉਹਦੇ ਕਾਰਜਕਾਲ ਦੇ ਵਿੱਚ ਕੁਝ ਵਿਕਾਸ ਹੋਇਆ?
ਨਹੀਂ, ਵਿਕਾਸ ਤਾਂ ਚਲੋ ਹੋਇਆ ਪਿੱਛੇ ਬ- ਜਿੱਦਾਂ ਪਾਣੀ ਦੀ ਜ਼ਿਆਦਾ ਪ੍ਰੋਬਲਮ ਸਾਨੂੰ, ਪਹਿਲੇ ਸਰਕਾਰ ਨੇ ਸਾਨੂੰ ਪਾਣੀ ਟੈਂਕੀ ਸਾਨੂੰ ਮਿਲੀ, ਪਾਣੀ ਸਾਫ ਮਿਲਿਆ ਵਾ।
ਹੂੰ ਅੱਛਾ।
ਕੰਮ ਚ ਹੋਏ ਵੀ ਆ ਪਰ ਹੁਣ ਕੰਮ ਰੁਕਿਆ ਪਿਆ ਬਿਲਕੁਲ।
ਹੂੰ ਹੁਣ ਕਿੰਨੇ ਚਿਰ ਤੋਂ ਕੰਮ ਰੁਕਿਆ ਤੁਹਾਡਾ?
ਸਾਲ ਇੱਕ ਤੇ ਸਰਪੰਚ ਬਣੇ ਸਾਡੇ ਨੂੰ ਹੋ ਗਿਆ ਜੀ। ਤੇ ਹਾਂਜੀ, ਕੋਈ ਕੋਈ ਗ੍ਰਾਂਟ ਨਹੀਂ ਮਿਲੀ।
ਸਾਲ ਇੱਕ ਤੋਂ। ਤੇ ਸਭ ਤੋਂ ਵੱਡੀ ਹੁਣ ਸਮੱਸਿਆ ਤੁਹਾਡੀ ਕੀ ਹੈ ਕਿ ਜਿਹੜਾ ਗੰਦੇ
ਸਭ ਤੋਂ ਵੱਡੀ ਸਮੱਸਿਆ ਸਾਡੀ ਜਿਹੜਾ ਪਾਣੀ, ਜਿਹੜਾ ਪਿੰਡ ਦਾ ਵਿਕਾਸ ਹੈ, ਇਹਦਾ ਪਾਣੀ ਜਿਹੜਾ ਨਾ ਪਾਣੀ ਦੀ ਆ, ਪਾਣੀ ਕੇ ਪਾਸੇ ਨਿਕਲਿਆ ਜਾਵੇ ਹਾਂਜੀ ਹਾਂਜੀ, ਗੰਦੇ।
ਗੰਦੇ ਪਾਣੀ ਦੀ ਜਿਹੜੀ ਗੱਲ ਕਰ ਰਹੇ ਤੁਸੀਂ ਉਹਦੀ ਨਿਕਾਸੀ ਨੂੰ ਲੈ ਕੇ ਤੁਸੀਂ ਗੱਲ ਕਰ ਰਹੇ ਕਿ ਉਹਦਾ ਨਿਕਾਸ ਨਹੀਂ ਹੋ ਰਿਹਾ, ਉਹ ਏਦਾਂ ਹੀ ਖੇਤਾਂ ਵਿੱਚ ਜਾ ਰਿਹਾ ਹੈ।
ਨਹੀਂ ਹੋ ਰਿਹਾ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੋ ਹੀ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਭ ਤੋਂ ਪਹਿਲੀ ਗੱਲ ਤੇ ਇਹ ਕਿ ਸਾਡਾ ਨਗਰ ਜਿਹੜਾ ਇਹ ਜਦੋਂ ਤੋਂ ਪਾਕਿਸਤਾਨ ਬਣਿਆ, ਇੱਥੇ ਜ਼ਮੀਨ ਪਈ ਬਾਹਰ ਚੋਂ ਸਾਡੇ ਵੱਡਿਆਂ ਨੂੰ, ਉਹ ਇੱਥੇ ਆ ਕੇ ਵੱਸ ਗਏ।
ਤੇ ਕੁਰੈਸ਼ੀਆਂ ਪਿੰਡ ਜਿਹੜਾ ਮੁਸਲਮਾਨਾਂ ਦਾ ਪਿੰਡ ਸੀ, ਕੁਰੈਸ਼ੀ ਉਹਨਾਂ ਦੀ ਗੋਤ ਸੀ, ਜਿਹਦੇ ਨਾਂ ਤੇ ਉਹ ਪਿੰਡ ਦਾ ਨਾਂ ਪਿਆ ਕੁਰੈਸ਼ੀ।
ਹੂੰ
ਤੇ ਹੁਣ ਤੱਕ ਪਿੰਡ ਦੇ ਵਿੱਚ ਇੰਨਾ ਕੁ ਥਪਾਕ ਆ, ਪਿਆਰ ਭਾਵਨਾ ਨਾਲ ਸਾਰੇ ਰਹਿੰਦੇ ਆ, ਕੋਈ ਇਸ ਤਰ੍ਹਾਂ ਦੀ ਧੜੇਬੰਦੀ ਨਹੀਂ। ਸਰਕਾਰ ਕੋਈ ਵੀ ਹੋਵੇ ਪਰ ਪਿੰਡ ਸਾਡਾ ਹਮੇਸ਼ਾ ਇਕਜੁੱਟ ਰਿਹਾ ਹੁਣ ਤੱਕ। ਤੇ ਇਹ ਇਹੀ ਬੇਨਤੀ ਕਰਦੇ ਆ ਕਿ ਸਾਡੇ ਪਿੰਡ ਨੂੰ ਵਿਕਾਸ ਦੇ ਕਾਰਜਾਂ ਤੇ ਚੱਲਣ ਵਾਸਤੇ ਸਰਕਾਰ ਨੂੰ ਕੋਈ ਨਾ ਕੋਈ ਗ੍ਰਾਂਟ ਦੇਣੀ ਚਾਹੀਦੀ ਆ, ਉਹ ਨਹੀਂ ਮਿਲ ਰਹੀ। ਤੇ ਨਾ ਹੀ ਸਾਡੇ ਪਿੰਡ 'ਚ ਕੋਈ ਇਸ ਤਰ੍ਹਾਂ ਜਿੰਮ ਹੈਗੀ ਆ, ਨਾ ਹੀ ਕੋਈ ਕਮਿਊਨਿਟੀ ਹਾਲ ਹੈ। ਤੇ ਪਿਛਲੀ ਜਿਹੜੀ ਸਰ- ਅਹ ਪੰਚਾਇਤ ਸੀਗੀ ਸਾਡੀ, ਉਹਨਾਂ ਨੂੰ ਨਰੇਗਾ ਦੇ ਤਹਿਤ ਗ੍ਰਾਂਟਾਂ ਮਿਲੀਆਂ, ਉਹਨਾਂ ਨੇ ਸਿਵਿਆਂ ਦਾ ਬਹੁਤ ਵਿਕਾਸ ਕੀਤਾ ਤੇ ਹੋਰ ਵੀ ਇੱਕ ਦੋ ਕਾਰਜ ਉਹਨਾਂ ਨੇ ਵਧੀਆ ਕੀਤੇ, ਪਰ ਹੁਣ ਪੈਸਾ ਹੀ ਕੋਈ ਨਹੀਂ ਆਉਣ ਡਿਆ। ਤੇ ਜਿਹੜੇ ਪਿੰਡ ਦੇ ਐਨ ਆਰ ਆਈ ਆ, ਉਹ ਸਾਡੇ ਗੁਰਦੁਆਰਾ ਸਾਹਿਬ ਨੂੰ, ਇਹ ਇਤਿਹਾਸਕ ਗੁਰਦੁਆਰਾ ਸਾਡਾ ਛੇਵੇਂ ਪਾਤਸ਼ਾਹ ਦੇ ਵੇਲੇ ਹੋਏ ਆ, ਬਾਬਾ ਦਿੱਤਮਲ ਜੀ ਸ਼ਹੀਦ, ਜਿਨ੍ਹਾਂ ਨੇ ਪਹਿਲੀ ਜੰਗ ਛੇਵੇਂ ਪਾਤਸ਼ਾਹ ਦੀ ਅੰਮ੍ਰਿਤਸਰ ਵਾਲੀ ਵਿੱਚ, ਉਹ ਇਹ ਗੁਰਦੁਆਰੇ ਵਾਸਤੇ ਪਹਿਲੀ ਜੰਗ ਵਿੱਚ ਉਹਨਾਂ ਸ਼ਹੀਦੀ ਪ੍ਰਾਪਤ ਕੀਤੀ।
ਇੱਕ ਇੱਕ ਗੁਰਦੁਆਰੇ ਦਾ ਗੁਰਦੁਆਰੇ ਦੱਸ ਰਹੇ ਹੂੰ
ਉਹਨਾਂ ਦੇ ਨਾਂ ਤੇ ਇਹ ਗੁਰਦੁਆਰਾ ਸਾਹਿਬ ਬਾਬਾ ਦਿੱਤਮਲ ਜੀ ਸ਼ਹੀਦ ਜੀ ਦਾ। ਜਿੰਨੇ ਐਨ ਆਰ ਆਈ ਸਾਡੇ ਬੱਚੇ ਆ, ਉਹ ਇਸ ਗੁਰਦੁਆਰੇ ਨੂੰ ਜ਼ਿਆਦਾ ਤਰਜੀਹ ਦੇ ਰਹੇ ਆ। ਹੁਣ ਵੀ ਤੁਸੀਂ ਦੇਖੋ ਫੋਟੋਆਂ ਖਿਚਾਉਣ ਨਹੀਂ ਆ ਰਹੇ ਨੌ- ਨੌਜਵਾਨ, ਪਰ ਇਹ ਕਾਰ ਸੇਵਾ ਚੱਲ ਰਹੀ ਆ। ਕਹਿੰਦੇ ਅਸੀਂ ਕਾਰ ਸੇਵਾ 'ਚ ਸ- ਠੀਕ ਆ, ਫੋਟੋਆਂ ਨਾਲ ਸਾਨੂੰ ਕੋਈ ਮਤਲਬ ਨਹੀਂ। ਉਧਰ ਜੇਸੀਬੀ ਲੱਗੀ ਆ, ਬੱਚੇ ਟਰੈਕਟਰਾਂ ਦੇ ਨਾਲ ਕਰਾਹ ਦੇ ਨਾਲ ਪਹਿਲਾਂ ਡ- ਜਿਹੜੀ ਉਹ ਬੇਸਮੈਂਟ ਆ ਉਹਦੀ ਮਿੱਟੀ ਬਾਹਰ ਕੱਢੀ। ਹੁਣ ਦੇਖੋ ਉਹ ਪਰਿਓਂ ਜੇਸੀਬੀ ਚੱਕ ਚੱਕ ਕੇ ਉਰੇ ਲਿਆ ਰਹੀ ਆ। ਬਹੁਤ ਵੱਡੇ 1.5 ਕਰੋੜ ਦਾ ਪ੍ਰੋਜੈਕਟ ਆ ਗੁਰਦੁਆਰਾ ਸਾਹਿਬ ਦਾ।
ਕਿੱਥੇ ਅੱਛਾ ਹੂੰ
1.5 ਕਰੋੜ ਸਾਡੇ ਬੱਚਿਆਂ ਨੇ ਹੀ ਜਿਹੜਾ ਸਾਰੇ ਸੱਤਾਂ ਪਿੰਡਾਂ ਦਾ ਪਿੰਡ ਸਾ- ਗੁਰਦੁਆਰਾ ਸਾਂਝਾ ਆ। ਤੇ ਇਹ ਦੇਖੋ ਸੱਤਾਂ ਪਿੰਡਾਂ ਤੋਂ ਸੰਗਤ ਸਵੇਰੇ ਸ਼ਾਮ ਆਉਂਦੀ ਆ, ਭਾਵੇਂ ਧੁੰਦ ਹੋਵੇ ਤੇ ਚਾਹੇ ਕੋਹਰਾ ਹੋਵੇ, ਪਰ ਸੜਕ ਦਾ ਹਾਲ ਦੇਖ ਲਓ, ਸੜਕ ਬਿਲਕੁਲ ਟੁੱਟੀ ਪਈ ਆ।
ਕਿੰਨਾ ਚਿਰ ਹੋ ਗਿਆ ਸੜਕ ਨੂੰ ਟੁੱਟੀ ਨੂੰ?
ਸੜਕ ਟੁੱਟੀ ਨੂੰ ਤਾਂ ਮੇਰੇ ਖਿਆਲ 5-6 ਸਾਲ ਹੋ ਗਏ ਕਮ ਸੇ ਕਮ। ਵੱਟਿਆਂ ਦੇ ਉੱਤੋਂ ਦੀ ਲੋਕ ਨੰਗੇ ਪੈਰੀਂ, ਬਹੁਤੇ ਲੋਕ ਚਾਹੁੰਦੇ ਸ਼ਰਧਾ ਨਾਲ ਨੰਗੇ ਪੈਰੀਂ ਜਾਈਏ, ਪਰ ਨੰਗੇ ਪੈਰਾਂ 'ਚ ਵੱਟੇ ਚੁੱਭਦੇ। ਉੱਦਾਂ ਹੀ ਸੱਤਾਂ ਪਿੰਡਾਂ ਤੋਂ ਸੰਗਤ ਅੰਮ੍ਰਿਤ ਵੇਲੇ ਆਉਂਦੀ ਆ, ਮੱਥਾ ਟੇਕ ਕੇ ਚੱਲ ਜਾਂਦੀ ਆ।
ਇੱਕ ਨਾਕੇ ਕਰਕੇ ਸਾਡੀ ਸਭ ਤੋਂ ਵੱਡੀ ਪ੍ਰੋਬਲਮ ਹੈ
ਪਰ ਕਿਸੇ ਦੇ ਇੱਕ ਜਿਹੜੇ ਸਾਡੇ ਐਮਐਲਏ ਸਾਹਿਬ ਨੇ, ਚੰਗੀ ਨੇਚਰ ਵਾਲੇ ਨੇ, ਪਰ ਉਹਨਾਂ ਦੀ ਸਰਕਾਰ ਨਹੀਂ ਗੀ। ਸਰਕਾਰ ਹੈਗੀ ਇਸ ਵੇਲੇ ਆਪ ਪਾਰਟੀ ਦੀ, ਉਹਨਾਂ ਨੂੰ ਵੀ ਕੋਈ ਗ੍ਰਾਂਟ ਨਹੀਂ ਮਿਲ ਰਹੀ। ਸਾਡੀ ਜਿਹੜੀ ਪੰਚਾਇਤ ਆ ਇਹ ਨਿਰਪੱਖ ਆ, ਇਹ ਕਿਸੇ ਦੇ ਨਾਲ ਕੋਈ ਇਹਨਾਂ ਦਾ ਸੰਬੰਧ ਨਹੀਂ ਰੱਖਦੀ, ਵਧੀਆ ਤਰੀਕੇ ਨਾਲ ਚਲਾ ਰਹੀ ਆ ਪਿੰਡ ਨੂੰ।
ਹੂੰ
ਸਰਪੰਚ ਸਾਹਿਬ ਬਹੁਤ ਨਿੱਘੇ ਸੁਭਾਅ ਵਾਲੇ ਬੰਦੇ ਆ, ਬੜੇ ਚੰਗੇ ਆ। ਔਰ ਨਾ ਅੱਜ ਤੱਕ ਸਾਡੇ ਪਿੰਡ ਦਾ ਕੋਈ ਕੇਸ ਥਾਣੇ ਨਹੀਂ ਗਿਆ ਤੇ ਨਾ ਹੀ ਕਿਸੇ ਕੋਈ ਕੋਰਟ ਕਚਹਿਰੀ ਵਿੱਚ ਗਿਆ।
ਹੂੰ
ਪਿੰਡ ਦੇ ਪੰਚਾਇਤ ਹੀ ਬੈਠ ਕੇ ਮੁੰਡੇ ਆਪਸ ਵਿੱਚ ਬਹਿ ਕੇ ਨਿਬੇੜ ਲੈਂਦੇ ਆ। ਬਹੁਤ ਮਤਲਬ ਸੰਗਤ ਵੱਲੋਂ ਜਨਤਾ ਪੱਖੋਂ ਬਹੁਤ ਵਧੀਆ ਆ, ਵਿਕਾਸ ਪੱਖੋਂ ਥੋੜਾ ਪਛੜਿਆ ਹੋਇਆ।
ਬਾਪੂ ਜੀ ਜਿਸ ਤਰ੍ਹਾਂ ਹੁਣ ਤੁਸੀਂ ਗੱਲ ਕੀਤੀ ਸੜਕ ਦੀ ਕਿੰਨਾ ਚਿਰ ਹੋ ਗਿਆ ਜਦੋਂ ਤੁਸੀਂ ਇਹ ਸੜਕ ਬਣੀ ਦੇਖੀ ਸੀਗੀ?
ਸੜਕ ਬਣੀ ਜਿਹੜੀ ਜਦੋਂ ਪਿਛਲੀ ਅਹ, ਆਈ ਸੀ ਨਾ ਕਾਂਗਰਸ ਦੀ ਸਰਕਾਰ, ਉਦੋਂ ਵੀ 10 ਸਾਲ ਪਹਿਲਾਂ ਟੁੱਟੀ ਸੀਗੀ। ਉਹ ਸਰਕਾਰ ਨੇ ਲਾਗਲੇ ਪਿੰਡ ਜਿਹੜੇ ਨਾ ਉਹਨਾਂ ਦਾ ਹੱਥ ਪੈਂਦਾ ਸੀ ਸਰਕਾਰੀ ਦਰਬਾਰੇ ਚਮਿਆਰੀ ਵਾਲੇ ਸਰਪੰਚ ਦਾ, ਉਹਨੇ ਆਉਂਦੇ ਹੀ ਇਹ ਸੜਕ ਨੂੰ ਕੰਪਲੀਟ ਕਰਾਇਆ ਸੀ।
ਹੂੰ ਹੂੰ ਹਾਂ ਕੰਪਲੀਟ ਕਰਾਇਆ ਸੀ।
ਉਹ ਛੇਤੀ ਟੁੱਟ ਗਈ ਸਾਲ ਖੰਡ ਦੇ ਵਿੱਚ। 4 ਸਾਲ ਉਹਨਾਂ ਦੇ ਨਿਕਲ ਗਏ ਤੇ ਪੰਜਵਾਂ ਸਾਲ ਇਹਦਾ ਹੋ ਗਿਆ, 5 ਸਾਲ ਫੇਰ ਹੋ ਗਏ ਇਹਨੂੰ ਬਣੀ ਨੂੰ ਅਜੇ ਤੱਕ।
ਹੁਣ ਸਭ ਤੋਂ ਵੱਡੀ ਜਿਹੜੀ ਸਮੱਸਿਆ ਤੁਹਾਡੇ ਪਿੰਡ ਦੀ ਉਹ ਕਿਹੜੀ ਜੀ ਆ?
ਸਮੱਸਿਆਵਾਂ ਤੁਹਾਨੂੰ ਦੱਸੀਆਂ, ਨਾ ਤਾਂ ਕਮਿਊਨਿਟੀ ਹਾਲ ਹੈ, ਨਾ ਜਿਮ ਹੈ ਤੇ ਨਾ ਹੀ ਆ ਕੋਈ ਪਾਣੀ ਦਾ ਐਡਾ ਨਿਕਾਸ ਹੈ।
ਹੂੰ ਹੂੰ ਕਿਹੜੇ ਪਾਣੀ ਦੇ ਪੀਣ ਵਾਲੇ ਪਾਣੀ ਦਾ ਕਿ ਗੰਦੇ ਪਾਣੀ ਦੀ ਨਿਕਾਸ
ਪੀਣ ਵਾਲੇ ਪਾਣੀ ਦਾ ਤਾਂ ਪਿਛਲੇ ਸਰਪੰਚ ਨੇ ਲਈ ਹੱਲ ਕਰ ਦਿੱਤਾ ਨਾ।
ਹੂੰ
ਸਾਡੀ ਟੈਂਕੀ ਜਿਹੜੀ ਆ ਬੜੀ ਸਮਰੱਥਾ ਵਾਲੀ ਆ ਔਰ ਕੱਲੇ ਪਿੰਡ ਦੀ ਆ।
ਹੂੰ ਹੂੰ
ਸਾਨੂੰ ਪਾਣੀ ਤਿੰਨ ਟਾਈਮ ਮਿਲਦਾ, ਬੜੇ ਵਧੀਆ ਤਰੀਕੇ ਨਾਲ ਪਾਣੀ ਦੀ ਸਪਲਾਈ ਜਿਹੜੀ ਚੱਲ ਰਹੀ ਆ ਔਰ ਦਵਾਈ ਦੂਈ ਦਾ ਵੀ ਵਿੱਚ ਖਿਆਲ ਰੱਖਦੇ ਆ।
ਹੂੰ ਹੂੰ
ਬਹੁਤ ਡੂੰਘਾ ਬੋਰ ਕਰਾਇਆ, ਪਾਣੀ ਦੀ ਕੋਈ ਪ੍ਰੋਬਲਮ ਨਹੀਂ ਕਿ ਜਿਹੜੀ ਸੀਵਰੇਜ ਦੀ ਮੇਨ ਪ੍ਰੋਬਲਮ।
ਹੂੰ ਸੀਵਰੇਜ ਦੀ ਪ੍ਰੋਬਲਮ ਨੂੰ ਲੈ ਕੇ ਤੁਸੀਂ ਕਹਿ ਰਹੇ ਆ ਕਿ ਗੰਦੇ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ ਹੈਗੀ ਜਿਹੜਾ ਪੀਣ ਵਾਲਾ ਪਾਣੀ ਹੈ ਜਿਹੜਾ ਉਹ ਪਾਈਪਾਂ ਦੇ ਥਰੂ ਆਂਦਾ ਉਹ ਤੁਸੀਂ ਹੁਣ ਉਹ ਵਰਤ ਰਹੇ ਆ ਜਾਂ ਤੁਸੀਂ ਆਪਣੇ ਬੋਰ ਕਰਾਏ ਆ
ਹਾਂਜੀ, ਹਾਂ। ਜੀ। ਬੋਰ ਕਰਾਏ ਆ, ਪਰ ਬੋਰਾਂ ਵਾਲਾ ਪਾਣੀ ਨਹੀਂ ਵਰਤਦੇ ਅਸੀਂ, ਜ਼ਿਆਦਾ ਪਾਣੀ ਇਹ ਵਰਤਦੇ ਜਿਹੜਾ ਸਰਕਾਰੀ ਪਾਣੀ ਆ, ਇਹ ਸਾਫ਼ ਜ਼ਿਆਦਾ ਆ।
ਸਰਕਾਰੀ ਪਾਣੀ ਜਿਹੜਾ ਸਰਕਾਰੀ ਪਾਣੀ। ਬਿਲਕੁਲ ਸਾਫ਼ ਆ
ਹਾਂ, ਇਹ 550 ਤੇ ਬੋਰ ਆ, ਇਹਦਾ ਬਹੁਤ ਫਾਇਦਾ ਲੋਕਾਂ
ਅੱਛਾ
ਚਾਰ ਘੰਟੇ ਸਾਨੂੰ ਸਵੇਰੇ ਪਾਣੀ ਦਿੰਦੇ ਆ,
ਨੂੰ।
ਹੂੰ
ਚਾਰ ਘੰਟੇ ਸਾਨੂੰ ਸ਼ਾਮ ਨੂੰ ਪਾਣੀ ਦਿੰਦੇ। ਸਾਨੂੰ ਪੀਣ ਵਾਲੇ ਪਾਣੀ ਦੀ ਕੋਈ ਪ੍ਰੋਬਲਮ ਨਹੀਂ। ਸਭ ਉਹ ਪੀਣ ਵਾਲਾ ਸਾਡਾ ਪਾਣੀ ਵਾਧੂ ਆ, ਟੈਂਕੀਆਂ ਸਾਡੀਆਂ ਫੁੱਲ ਭਰੀਆਂ ਰਹਿੰਦੀਆਂ। ਬਸ ਇਹ ਸਾਡਾ ਸੀਵਰੇਜ ਦੀ ਬਹੁਤ ਪ੍ਰੋਬਲਮ ਆ।
ਹੂੰ
ਇੱਕ ਆ ਜੀ ਸਾਡੇ ਸਰਕਾਰ ਨੇ ਬੜੇ ਪੁਰਾਣੀ ਦੇਰ ਤੋਂ ਨਾਕਾ ਲਾਇਆ ਹੋਇਆ, ਬੜਾ ਪੱਕਾ ਨਾਕਾ ਇਹ,
ਤੇ।
ਕਾਹਦਾ ਨਾਕਾ
ਇਹ ਪੁਲਿਸ ਦਾ ਨਾਕਾ, ਇੰਟਰ ਡਿਸਟ੍ਰਿਕਟ ਨਾਕਾ ਆ।
ਅੱਛਾ
ਉਧਰ ਹੁਸ਼ਿਆਰਪੁਰ ਸ਼ੁਰੂ ਹੁੰਦਾ, ਇੱਧਰ ਜਲੰਧਰ ਖਤਮ ਹੁੰਦਾ।
ਹੂੰ
ਇੱਥੇ ਨਾਕਾ ਪੁਲਿਸ ਦਾ ਲੱਗਾ ਹੋਇਆ, ਉਹ ਨਾਕੇ ਨੂੰ ਦੇਖ ਕੇ ਤਕਰੀਬਨ ਵਾਹਨ ਜਿਹੜੇ ਆ ਸਾਡੇ ਪਿੰਡ ਵਿੱਚੋਂ ਗੁਜ਼ਰਦੇ ਆ, ਜਿਹਦੇ ਵਿੱਚ ਕਈ ਵਾਰ ਬੱਚਿਆਂ ਦੇ ਸੱਟਾਂ ਸੁੱਟਾਂ ਵੀ ਲੱਗੀਆਂ, ਕਿਉਂਕਿ ਦੇਖਦੇ ਨਹੀਂ, ਸਪੀਡ 'ਚ ਜਾਂਦੇ ਆ।
ਹਾਂ
ਜੇ ਉਹਨਾਂ ਨੂੰ ਕਹੀਦਾ ਪੁਲਿਸ ਵਾਲਿਆਂ ਨੂੰ ਕਿ ਥੋੜਾ ਨਾਕਾ ਪਿੰਡ ਦੇ ਮੋੜ ਤੇ ਕਰ ਲਓ, ਲੋਕ ਦੇਖ ਕੇ ਲੰਘਣਗੇ ਹੌਲੀ।
ਪਤਾ ਪਤਾ ਕੀ ਗੱਲ ਹੁੰਦੀ ਹੈ, ਜਿਹੜਾ ਇਦਾਂ ਦੇ ਨਾਕੇ ਹੁੰਦੇ ਬੜੇ ਸੰਵੇਦਨਸ਼ੀਲ ਇਲਾਕਿਆਂ ਦੇ ਕਰਕੇ ਲੱਗਦੇ ਆ। ਇਹ ਜਿਹੜੀ ਐਸਐਸਪੀ ਸਾਹਿਬ ਨੂੰ ਤੁਸੀਂ ਗੱਲਬਾਤ ਕਰੋ ਫੇਰ ਜਾ ਕੇ ਹੁੰਦਾ ਹੁੰਦਾ।
ਸਾਡੇ ਸਰਪੰਚ ਸਾਹਿਬ ਨੇ ਕੀਤੀ ਆ, ਉਹਨਾਂ ਨੇ ਅਜੇ ਤੱਕ ਕੋਈ ਸੁਣਾਈ ਨਹੀਂ ਕੀਤੀ।
ਹੂੰ
ਫਿਰ ਸਾਡੇ ਸਰਪੰਚ ਸਾਹਿਬ ਦੋ ਵਾਰੀ ਵੀਡੀਓ ਦਫ਼ਤਰ, ਆਪਣੇ ਬਿਜਲੀ ਦਫ਼ਤਰ ਗਏ, ਐਕਸੀਅਨ ਸਾਹਿਬ ਨੂੰ ਮਿਲੇ, ਐਸਡੀਓ ਸਾਹਿਬ ਨੂੰ ਮਿਲੇ।
ਹੂੰ
ਸਾਡੇ ਪਿੰਡ ਦੀਆਂ ਤਾਰਾਂ ਜਿਹੜੀਆਂ ਬਿਲਕੁਲ ਝੁੱਕ ਕੇ ਥੱਲੇ ਆ ਚੁੱਕੀਆਂ, ਉਹਨਾਂ ਨੂੰ ਅਸੀਂ ਛੇੜ ਨਹੀਂ ਸਕਦੇ।
ਹੂੰ
ਸਰਪੰਚ ਸਾਹਿਬ ਕਹਿੰਦੇ ਕਿ ਮੈਂ ਆਪਣੇ ਲੈਵਲ ਤੇ ਕਰ ਦਿੰਦਾ, ਉਹ ਕਹਿੰਦੇ ਆਪਣੇ ਲੈਵਲ ਤੇ ਛੇੜੋ ਨਾ, ਕਿਸੇ ਦਾ ਕੋਈ ਜਾਨੀ ਨੁਕਸਾਨ ਹੋ ਗਿਆ ਤੇ ਜ਼ਿੰਮੇਵਾਰੀ ਤੁਹਾਡੀ ਹੋਊਗੀ।
ਹੂੰ ਹੂੰ
ਸਰਪੰਚ ਸਾਹਿਬ ਚੁੱਪ ਕਰ ਗਏ। ਤਿੰਨ ਵਾਰ ਉਹ ਆਪਣੀ ਪੰਚਾਇਤ ਲੈ ਕੇ ਐਕਸੀਅਨ ਸਾਹਿਬ ਨੂੰ ਮਿਲੇ ਆ, ਪਰ ਅਜੇ ਤੱਕ ਤਾਰਾਂ ਦਾ, ਬਿਜਲੀ ਦਾ ਕੋਈ ਹੱਲ ਨਹੀਂ ਹੋਇਆ।
ਹੂੰ।
ਉਹ ਥੱਲੇ ਲੜਕੀਆਂ, ਸਾਨੂੰ ਬੱਚਿਆਂ ਨੂੰ ਸਕੂਲ ਬੱਸ ਦੇ ਵਿੱਚ ਚੜਾਉਣ ਜਾਣ ਵਾਸਤੇ ਪਿੰਡੋਂ ਬਾਹਰ ਜਾਣਾ ਪੈਂਦਾ। ਉਹ ਬੱਸ ਕਹਿੰਦੇ ਆਉਂਦੀ ਨਹੀਂ ਜੀ, ਤਾਰ ਟੁੱਟ ਜੂਗੀ ਤੁਹਾਡੀ,
ਅੱਛਾ ਬਿਜਲੀ ਦੀਆਂ ਤਾਰਾਂ ਕਰਕੇ ਬੱਸ ਪਿੱਛੇ ਰਹਿ ਜਾਂਦੀ ਹੈ ਤੇ ਉਹਦੇ ਬਾਰੇ ਕੋਈ ਤੁਸੀਂ ਬਿਜਲੀ ਡਿਪਾਰਟਮੈਂਟ ਨਾਲ ਕਿਸੇ ਨੇ ਗੱਲ ਕੀਤੀ
ਪਿੱਛੇ ਰਹਿ ਜਾਂਦੀ। ਕੀਤੀ ਜੀ, ਸਰਪੰਚ ਸਾਹਿਬ ਦੋ ਵਾਰੀ ਗਏ ਆ ਆਪ, ਫੇਰ ਇੱਕ ਸਾਡੇ ਪਟਿਆਲਾ ਤੋਂ ਲੀਡਰ ਆ, ਉਹਨੂੰ ਵੀ ਨਾਲ ਲੈ ਕੇ ਗਏ ਆ।
ਹਾਂ। ਹੂੰ
ਕਹਿੰਦੇ ਅਸੀਂ ਕੱਲ ਆਵਾਂਗੇ, ਅੱਜ ਤੱਕ ਕੋਈ ਨਹੀਂ ਆਇਆ।
ਕਿੱਥੇ ਪੈਂਦਾ ਬਿਜਲੀ ਬੋਰਡ ਦਾ ਉੱਤੋਂ ਤੁਹਾਡੇ ਭੋਗਪੁਰ ਭੋਗਪੁਰ ਪੈਂਦਾ ਹੈ ਤੇ ਤੁਸੀਂ ਹੋਰ ਵੀ ਕਿਸੇ ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਕਿ ਸਰਪੰਚ ਹੀ ਇਕੱਲੇ ਗਏ ਸੀ?
ਇਹ ਸਬ ਡਿਵੀਜ਼ਨ ਨੰਬਰ 2 ਭੋਗਪੁਰ। ਹਾਂਜੀ, ਸਰਪੰਚ ਸਾਹਿਬ ਗਏ ਪੰਚਾਇਤ ਨੂੰ ਨਾਲ ਲੈ ਕੇ।
ਹੂੰ ਕੀ ਉਹਨਾਂ ਨੇ ਹੱਲ ਨਹੀਂ ਕੋਈ ਕੱਢਿਆ
ਹਾਂਜੀ, ਉਹਨਾਂ ਨੇ ਇਹ ਕਿਹਾ ਕਿ ਸਰਪੰਚ ਸਾਹਿਬ ਤੁਹਾਨੂੰ ਦੁਬਾਰਾ ਨਹੀਂ ਆਉਣਾ ਪਊਗਾ, ਪਰ ਦੋ ਤਿੰਨ ਵਾਰ ਜਾਇਆ ਹੀ ਨਹੀਂ ਆਏ, ਹਜੇ ਤੱਕ ਨਹੀਂ ਆਏ।
ਹਾਂ।
ਪਤਾ ਨਹੀਂ ਉਹਨਾਂ ਕੋਲ ਲੇਬਰ ਦੀ ਕਮੀ ਆ ਜਾਂ ਟਾਈਮ ਦੀ ਕਮੀ ਆ, ਇਹ ਤਾਂ ਉਹੀ ਜਾਣਦੇ।
ਜਿੱਦਾਂ ਬਾਪੂ ਜੀ ਅਸੀਂ ਬਾਕੀ ਅਸੀਂ ਹੋਰ ਪਿੰਡਾਂ 'ਚ ਵੀ ਵਿਚਰੇ ਆ, ਕਾਫੀ ਪਿੰਡਾਂ ਵਿੱਚ ਜਾ ਕੇ ਜਿਹੜੇ ਇਦਾਂ ਦੇ ਐਪੀਸੋਡ ਕੀਤੇ ਆ। ਤੁਹਾਡੇ ਪਿੰਡ ਜਿਹੜੇ ਸਕੂਲ ਦੀ ਗੱਲ ਕਰਦੇ ਆ, ਸਕੂਲ ਤੁਹਾਡੇ ਪਿੰਡ 'ਚ ਹੈ ਕੋਈ?
ਹਾਂਜੀ। ਸਕੂਲ ਸੀ, ਪਰ ਬੱਚੇ ਨਾ ਹੋਣ ਕਰਕੇ ਗਿਣਤੀ ਘਟ ਗਈ।
ਹਾਂ। ਹਾਂ।
ਉਹ ਗਿਣਤੀ ਦੇ ਅਹ, ਵਿੱਚ ਜਿਹੜਾ ਉਹ ਸਕੂਲ ਬੰਦ ਕਰਨ ਵਾਲੀ ਵਿੱਚ ਸਾਡਾ ਪਿੰਡ ਆ ਗਿਆ, ਕਿਉਂਕਿ ਬੱਚੇ ਜਿਹੜੇ ਸੀਗੇ, ਇੱਕ ਤੇ ਪਿੰਡ ਦੀ ਸਟਰੈਂਥ ਥੋੜੀ ਆ ਤੇ ਦੂਸਰਾ ਬੱਚੇ ਥੋੜੇ ਹੋਣ ਕਰਕੇ ਜਿਹੜੇ ਥੋੜੇ ਵੀ ਸੀਗੇ ਉਹ ਵੀ ਅੰਗਰੇਜ਼ੀ ਸਕੂਲ ਵਿੱਚ ਚਲ ਗਏ, ਕਿਉਂਕਿ ਇੱਥੇ ਟੀਚਰ ਇੱਕ ਹੀ ਸੀ, ਕਲਾਸਾਂ ਪੰਜ ਸੀਗੀਆਂ, ਟੀਚਰ ਇੱਕ ਸੀਗਾ, ਉਹ ਵੀ ਏਡੀ ਤਵੱਜੋ ਨਹੀਂ ਸੀ ਦਿੰਦਾ ਲੋਕਾਂ ਨੇ।
ਬੰਦ ਹੋ ਗਿਆ। ਹਾਂ। ਹਾਂ। ਹੂੰ।
ਫਿਰ ਬੱਚੇ ਜਿਹੜੇ ਸੀ ਨਾ, ਹੈਗੇ ਤਾਂ ਦਿਹਾੜੀ ਵਾਲੇ ਬੰਦੇ ਜਿਹੜੇ, ਫੀਸਾਂ ਦੇਣੀਆਂ ਤਾਂ ਔਖੀਆਂ, ਪਰ ਉਹਨਾਂ ਨੂੰ ਮਜਬੂਰਨ ਤੌਰ ਤੇ ਅੰਗਰੇਜ਼ੀ ਸਕੂਲ ਬੱਚੇ ਦਾਖਲ ਕਰਾਉਣੇ ਪਏ ਤੇ ਸਰਕਾਰ ਨੇ ਆਪਣੇ ਹਿਸਾਬ ਦੇ ਨਾਲ ਸਾਡਾ ਸਕੂਲ ਹੀ ਬੰਦ ਕਰ ਦਿੱਤਾ।
ਹੂੰ। ਹੂੰ।
ਅਸੀਂ ਤਾਂ ਜਿਹੜਾ ਬੂਥ ਆ ਉਹ ਬੜੇ ਜ਼ੋਰ ਨਾਲ ਬਚਾਇਆ ਹੋਇਆ। ਇਹ ਮੁੰਡੇ ਸਾਡੇ ਸੇਵਾ ਕਰਕੇ, ਸਫਾਈ ਸਫੂਈ ਕਰਕੇ, ਬਾਰੀਆਂ ਬੂਹੇ ਠੀਕ ਕਰਕੇ ਰੱਖੇ ਆ ਤਾਂ ਜੋ ਸਾਡਾ ਬੂਥ ਵੀ ਨਾ ਬੰਦ ਹੋ ਜਾਏ, ਨਹੀਂ ਤੇ ਇਹਨਾਂ ਸਾਡਾ ਬੂਥ ਵੀ ਬੰਦ ਕਰ ਦੇਣਾ।
ਅੱਛਾ। ਭਾਜੀ ਜਿਸ ਤਰ੍ਹਾਂ ਅ, ਬਾਕੀ ਪਿੰਡਾਂ 'ਚ ਵੀ ਦੇਖਿਆ, ਤੁਹਾਡੇ ਪਿੰਡ 'ਚ ਕੋਈ ਮੁਹੱਲਾ ਕਲੀਨਿਕ ਜਾਂ ਕੋਈ ਹੈ ਇੱਦਾਂ ਦਾ ਕੋਈ ਸੈਂਟਰ?
ਨਹੀਂ ਭਾਜੀ ਕੋਈ ਨਹੀਂ ਹੈਗਾ ਜੀ।
ਤੇ ਫਿਰ ਤੁਸੀਂ ਕਿੱਥੇ ਜਾਂਦੇ ਜੋ?
ਇਹ ਤਾਂ ਬਾਹਰ ਹੀ ਜਾਣਾ ਪੈਂਦਾ ਸਾਨੂੰ ਭੋਗਪੁਰ ਜਾ ਕੇ ਉੱਥੋਂ।
ਉਹ
ਭੋਗਪੁਰ ਜਾਣਾ ਪੈਂਦਾ।
ਹਾਂਜੀ ਹਾਂਜੀ ਬਿਲਕੁਲ।
ਕਿੰਨੀ ਦੂਰ ਪੈਂਦਾ ਇੱਥੋਂ?
ਇੱਥੋਂ 3 ਕਿਲੋਮੀਟਰ 4 ਕਿਲੋਮੀਟਰ ਪੈ ਜਾਂਦਾ ਜੀ।
3-4 ਕਿਲੋਮੀਟਰ।
ਹਾਂਜੀ ਹਾਂਜੀ।
ਇਹਦੇ ਬਾਰੇ ਕੋਈ ਤੁਸੀਂ ਪਿੰਡ ਦੇ ਸਰਪੰਚ ਨੇ ਸਰਪੰਚ ਨੇ ਗਾਂਹ ਉੱਚ ਅਧਿਕਾਰੀਆਂ ਨਾਲ ਕੋਈ ਗੱਲਬਾਤ ਕੀਤੀ ਆ?
ਕੀਤੀ ਪਰ ਕੋਈ ਇਦਾਂ ਦਾ ਸਾਡੇ ਕੋਈ ਲਾਭ ਨਹੀਂ ਮਿਲਿਆ ਸਾਨੂੰ ਕੋਈ ਵੀ।
ਕੋਈ ਹੱਲ ਹੋਇਆ ਨਹੀਂ ਤੁਹਾਡਾ ਨਾ?
ਨਹੀਂ ਜੀ ਨਹੀਂ ਜੀ ਨਹੀਂ।
ਫਿਰ ਤੁਸੀਂ ਕੋਈ ਹੋਰ ਹੋਰ ਵੀ ਕੋਈ ਡਿਮਾਂਡ ਰੱਖਦੇ ਹੋ ਆਪਣੇ ਪਿੰਡ ਦੀ ਵਿਕਾਸ ਨੂੰ ਲੈ ਕੇ?
ਵਿਕਾਸ ਨੂੰ ਤਾਂ ਅਸੀਂ ਆਖਣ ਦੇ ਵੀ ਸਾਡੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ ਸਾਡਾ ਵਿਕਾਸ ਪਿੰਡ 'ਚ ਨਹੀਂ ਹੋ ਰਿਹਾ ਜਿੱਦਾਂ ਜਿੰਮ ਨਹੀਂ ਹੈਗੀ ਕੋਈ ਡਿਸਪੈਂਸਰੀ ਨਹੀਂ ਹੈਗੀ ਕੁਛ ਵੀ ਨਹੀਂ ਹੈਗਾ।
ਸਿਲਾਈ ਸੈਂਟਰ ਨਹੀਂ ਹੈਗਾ।
ਸਿਲਾਈ ਸੈਂਟਰ ਨਹੀਂ ਸਾਡੇ ਕੋਲ।
ਸਿਲਾਈ ਸੈਂਟਰ ਵੀ ਹੈ ਨਹੀਂਗਾ ਇੱਕ ਸਿਲਾਈ ਸੈਂਟਰ ਵੀ ਆ ਜੇ ਹਾਂਜੀ।
ਅੱਛਾ। ਕਿੰਨਾ ਚਿਰ ਹੋ ਗਿਆ?
ਸਿਲਾਈ ਸੈਂਟਰ ਤਾਂ ਸ਼ੁਰੂ ਤੋਂ ਨਹੀਂ ਹੈਗਾ ਸਰ।
ਹੈਗਾ ਹੀ ਨਹੀਂ।
ਸ਼ੁਰੂ ਤੋਂ ਨਹੀਂ ਹੈਗਾ।
ਨਾ ਜੀ ਨਾ, ਹਾਂਜੀ ਸ਼ੁਰੂ ਤੋਂ ਨਹੀਂ ਹੈਗਾ। ਉੱਦਾਂ ਵੀ ਇੱਥੋਂ ਦਿਨ ਰਾਤ ਤਕਰੀਬਨ 24 ਹੀ ਲੈਵਲ ਮਤਲਬ ਵੀ ਨਸ਼ੇ ਵਾਲੇ ਇੱਥੋਂ ਲੰਘਦੇ ਆ ਆ ਨਾਕੇ ਕਰਕੇ। ਤੇ ਉਹਨਾਂ ਸਪੀਡ ਤਕਰੀਬਨ 70 80 ਸਪੀਡ ਹੁੰਦੀ ਆ ਬਾਈਕ ਦੀ। ਤੇ ਕੋਈ ਵੀ ਸਲੋ ਨਹੀਂ ਕਰ ਹਾਂਜੀ ਹਾਂਜੀ ਉਹ 1998 ਦਾ ਲੱਗਾ 1998 ਚ ਲੱਗਾ ਸੀ ਨਾਕਾ ਇਹ।
ਜਿਹੜਾ ਪੁਲਿਸ ਜਿਹੜਾ ਪੁਲਿਸ ਦਾ ਨਾਕਾ ਲੱਗਾ ਆ, ਉਹਦੀ ਗੱਲ ਕਰਦੇ ਹੋ ਤੋਂ ਲੋਕੀ ਬਚ ਹੈ? ਅੱਛਾ।
ਹਾਂ 2025 ਚੱਲਣ ਦੇ ਆ। ਤੇ ਆ ਸਭ ਲੋਕੀ ਆ ਬਾਹਰਲੇ ਪਿੰਡਾਂ ਵਾਲੇ ਮੁੰਡੇ ਐਨ ਬਹੁਤ ਜ਼ਿਆਦਾ ਸਪੀਡ 'ਚ ਲੰਘਦੇ ਆ ਦਿਨ ਰਾਤ।
ਹੂੰ।
ਤੇ ਬਸ ਉਹਦਾ ਬੜੀ ਵਾਰੀ ਕਿਹਾ ਆ ਵੀ ਤੁਸੀਂ ਜਾਂ ਦੋ ਆਪਣੇ ਸਿਪਾਹੀ ਇੱਥੇ ਖੜੇ ਕਰ ਦਿਓ ਵੀ ਲੋਕੀ ਨਾ ਲੰਘਣ, ਪਰ ਨਹੀਂ ਕੁਛ ਉਸ ਬਾਰੇ। ਇੱਕ ਸਭ ਤੋਂ ਮੇਨ ਜਿਹੜਾ ਮਸਲਾ ਪਿੰਡ ਦਾ ਛੱਪੜ ਦਾ, ਪਾਣੀ ਦਾ ਵਿਕਾਸ ਨਹੀਂ ਹੈਗਾ, ਛੱਪੜ ਦੇ ਪਾਣੀ ਦਾ, ਗੰਦੇ ਪਾਣੀ ਦਾ।
ਹੂੰ। ਹੂੰ।
ਉਹ ਸਾਡਾ ਪਾਣੀ ਜਿਹੜਾ ਆ ਉਹ ਚੋਅ 'ਚ ਪੈਂਦੇ ਆ ਤੇ ਉਹ ਸਰਕਾਰੀ ਜਿਹੜੀ ਰੇਲਵੇ ਲਾਈਨ ਹੈ ਸੈਂਟਰ ਗਵਰਨਮੈਂਟ ਦੀ, ਉੱਥੇ ਤੱਕ ਪਾਣੀ ਪਹੁੰਚ ਗਿਆ ਹੈ।
ਅੱਛਾ।
ਹਾਂਜੀ, ਰੇਲਵੇ ਲਾਈਨ ਕੋ ਪਾਣੀ ਪਹੁੰਚ ਗਿਆ ਹੈ, ਉਹਦਾ ਨਿਕਾਸ ਹੈ ਨਹੀਂਗਾ ਕੋਈ ਵੀ।
ਤੇ ਪਿੰਡ ਦੀ ਕੋਈ ਅਹ, ਜ਼ਮੀਨ ਹੀ ਹੈਗੀ ਪੰਚਾਇਤ ਦੀ?
ਪੰਚਾਇਤ ਦੀ ਜ਼ਮੀਨ ਹੈਗੀ ਹੈ, ਉਹ ਪਟਿਆਲਾ ਪਿੰਡ ਦੇ ਨਾਲ ਆ, ਹੈਗੇ ਆ ਪੰਜ ਕੁ ਕਿੱਲੇ, ਪਰ ਉਹ ਪੰਜ ਛੇ ਕਿੱਲੇ ਹੈਗੇ ਆ, ਪਰ ਉਹ ਇੱਥੋਂ ਘੱਟੋ ਘੱਟ
ਕਿੰਨੀ ਕੁ? ਹੂੰ।
ਦੋ ਕਿਲੋਮੀਟਰ ਦੂਰ ਆ ਰੇਲਵੇ ਲਾਈਨ
ਡੇਢ ਦੋ ਕਿਲੋਮੀਟਰ ਪੈ ਜਾਂਦੇ ਆ।
ਆਹੋ।
ਸੜਕ ਕ੍ਰੋਸ ਕਰ।
ਉਹ ਰੇਲਵੇ ਲਾਈਨ ਤੇ ਸੈਂਟਰ ਗਵਰਨਮੈਂਟ ਦੀ ਜਿਹੜੀ ਆ ਐਨ ਐਚ 44 ਆ ਸੜਕ ਆ, ਇਹ ਪੈਂਦੀ ਆ, ਉਹ ਕਾਫੀ ਦੂਰ ਪੈ ਜਾਂਦੀ ਆ ਪੰਚਾਇਤੀ ਪੈਲੀ।
ਹਾਂ ਹਾਂ। ਤੇ ਹੁਣ ਜਿਹੜਾ ਪਾਣੀ ਆ ਉਹ ਫਿਰ ਕਿੱਧਰ ਜਾ ਰਿਹਾ?
ਪਾਣੀ ਫਿਰ ਚੋ ਆ ਜੀ, ਸਰਕਾਰੀ ਚੋ, ਉਹਦੇ ਵਿੱਚ ਪੈ ਰਿਹਾ ਆ।
ਹੂੰ। ਅੱਛਾ, ਚੋਅ ਚ ਪੈ ਰਿਹਾ।
ਪਰ ਹਾਂਜੀ, ਉਹ ਆਲੇ ਦੁਆਲੇ ਜਿਹਨਾਂ ਦੇ ਲੋਕੀ ਬਰਸਨ ਬੁਰਸਨ ਬੀਜਦੇ, ਪੱਠੇ ਬੀਜਦੇ ਆ, ਉਹ ਖਰਾਬ ਕਰਦੇ ਆ ਜਾਨਵਰ।
ਹੂੰ।
ਸੂਰ ਵਗੈਰਾ, ਉਹ ਚੋਅ ਦੇ ਵਿੱਚ ਬਹੁਤ ਜ਼ਿਆਦੇ ਆ ਤੇ ਉਹ ਆਲੇ ਦੁਆਲੇ ਫਸਲ ਖਰਾਬ ਕਰਦੇ ਆ।
ਆਹੋ।
ਮੇਨ ਮਸਲਾ ਹੈ ਕਿ ਵੀ ਬਹੁਤ ਤਕੜਾ ਆ।
ਮੇਨ ਮਸਲਾ ਤੁਹਾਡਾ ਤਾਂ ਇੱਕ ਤਾਂ ਤੁਹਾਡੀ ਜਿਹੜੀ ਛੱਪੜ ਦੀ ਪ੍ਰੋਬਲਮ ਆ ਉਹ-
ਹਾਂਜੀ, ਕੋਈ ਗ੍ਰਾਂਟ ਨਹੀਂ ਆਈ, ਬਾਕੀ ਸਾਲ ਹੋ ਗਿਆ, ਮੈਂ ਖੁਦ ਪੰਚਾਇਤ ਮੈਂਬਰ ਆ, ਸਾਲ ਹੋ ਗਿਆ ਸਾਨੂੰ ਕੋਈ ਉਹੋ ਜਿਹੀ ਗ੍ਰਾਂਟ ਨਹੀਂ ਮਿਲੀ।
ਹੂੰ ਨਹੀਂ, ਜਿਸ ਤਰ੍ਹਾਂ ਤੁਹਾਨੂੰ ਗ੍ਰਾਂਟ ਨਹੀਂ
ਪਿਛਲੇ ਸਰਪੰਚ ਨੂੰ ਬਹੁਤ ਗ੍ਰਾਂਟਾਂ ਅਹ ਚੰਗੀ ਮਤਲਬ ਗ੍ਰਾਂਟ ਮਿਲਦੀ ਸੀ, ਉਹਨਾਂ ਨੇ ਆ ਇੰਟਰਲੌਕ ਵੀ ਲਵਾਏ ਆ, ਮੜੀਆਂ 'ਚ ਵੀ ਕੰਮ ਕਰਾਇਆ ਆ, ਸਟਰੀਟ ਲਾਈਟਾਂ ਉਹ 5 ਸਾਲ ਲਗਾਤਾਰ 6 ਸਾਲ ਆਪਣੇ ਕੋਲੋਂ ਆਪਣੀ ਜੇਬ 'ਚੋਂ ਬਿੱਲ ਤਾਰਦੇ ਰਹੇ ਆ।
ਹੂੰ
6 ਸਾਲ ਉਹਨਾਂ ਨੇ ਸਟਰੀਟ ਲਾਈਟਾਂ ਚਲਾਈਆਂ ਲਗਾਤਾਰ, ਤੇ ਹੁਣ ਵੀ ਚਲੋ ਲਾਈਟਾਂ ਚੱਲਦੀਆਂ ਆ, ਪਰ ਜਿਹੜੇ ਉਹ ਪੁਰਾਣੇ ਸਰਪੰਚ ਸੀ ਉਹਨਾਂ ਨੇ ਆਪਣੀ ਜੇਬ 'ਚੋਂ ਬਿੱਲ ਪੇ ਕੀਤਾ ਲਾਈਟਾਂ ਦਾ, ਤੇ ਆ ਇੰਟਰਲੌਕ ਵੀ ਉਹਨਾਂ ਲਵਾਏ ਆ, ਮੜੀਆਂ 'ਚ ਵੀ ਉਹਨਾਂ ਨੇ ਕੰਮ ਕਰਾਇਆ ਸੀ, ਤੇ ਹੋਰ ਵੀ ਇਹਨਾਂ ਦੇ ਵਿਕਾਸ ਆ ਪਿੰਡ 'ਚ ਜਿਹੜੇ ਆ ਮਿਨਰ ਸ਼ੀਸ਼ੇ ਲੱਗੇ ਆ ਜਿਹੜੇ ਆ ਮੋੜਾਂ ਦੇ ਉੱਪਰ, ਇਹ ਵੀ ਉਹ ਸਰਪੰਚ ਸਾਹਿਬ ਨੇ ਲਾਏ ਸੀ, ਬੜਾ ਵਿਕਾਸ ਹੋਇਆ ਸੀ।
ਹੂੰ ਹੂੰ
ਪਰ ਇਸ ਸਾਲ ਸਾਲ ਹੋ ਗਿਆ ਪੂਰਾ, ਕੋਈ ਪੈਸਾ ਨਹੀਂ ਆਇਆ।
ਮਤਲਬ ਕਹਿਣ ਦਾ ਮਤ- ਤੁਹਾਡਾ ਇਹ ਆ ਕਿ ਸਾਲ ਹੋ ਗਿਆ ਹਾਲੇ ਤੱਕ ਪਿੰਡ ਨੂੰ ਜਿਹੜਾ ਆ ਉਹ ਹਾਲੇ ਤੱਕ ਕੋਈ ਜਿਹੜੇ ਫੰਡ ਫੁੰਡ ਨਹੀਂ ਮਿਲੇ ਜਿਹਦੇ ਕਰਕੇ ਪਿੰਡ ਦੇ ਵਿੱਚ ਕਈ ਚੀਜ਼ਾਂ ਦੀ ਕਮੀ ਹੈ।
ਹਾਂਜੀ, ਕੋਈ ਕੋਈ ਗ੍ਰਾਂਟ ਨਹੀਂ ਆਈ। ਹਾਂਜੀ, ਅਸੀਂ ਟੀਨੂ ਟੀਨੂ ਸਾਹਿਬ ਨੂੰ ਕਿਹਾ ਵੀ ਆ, ਤੇ ਪਰ ਉਹ ਟੀਨੂ ਸਾਹਿਬ ਐਮਐਲਏ ਹੈ ਨਹੀਂਗੇ, ਤੇ ਉਹ ਕਹਿੰਦੇ ਸੀ ਮੈਂ ਕੋਈ ਹੱਲ ਕਰ ਦੂੰਗਾ, ਪਰ ਅਜੇ ਤੱਕ ਕੋਈ ਹੱਲ ਹੋਇਆ ਨਹੀਂ।
ਹੂੰ ਹੂੰ ਜਿਸ ਤਰ੍ਹਾਂ ਹੁਣ ਬਾਕੀ ਦੇ- ਜਿੱਦਾਂ ਤੁਸੀਂ ਕਹਿ ਰਹੇ ਆ ਕਿ ਪਿੰਡ ਵਿੱਚ ਜ਼ਿਆਦਾ ਸਭ ਤੋਂ ਵੱਡੀ ਪ੍ਰੋਬਲਮ ਛੱਪੜ ਦੀ ਆ ਤੇ ਦੂਸਰੀ ਪ੍ਰੋਬਲਮ
ਛੱਪੜ ਦੀ, ਹਾਂਜੀ। ਦੂਸਰੀ ਪ੍ਰੋਬਲਮ ਪਿੰਡ 'ਚ ਇੱਕ ਸਿਲਾਈ ਸੈਂਟਰ ਆ ਜੇ, ਇੱਕ ਆ ਜਿਮ ਆ ਜੇ, ਤੇ ਇੱਕ ਸਾਡੇ ਕੋਈ ਜਿੱਦਾਂ ਮਤਲਬ ਵੀ ਆ ਨਰਸਰੀ ਆ ਜੇ, ਨਰਸਰੀ ਵੀ ਆ ਜੇ, ਤੇ ਦੂਜਾ ਆਪਣਾ ਮੈਡੀਕਲ ਦੀ ਕੋਈ ਸਹੂਲਤ ਆ ਜੇ।
ਹੂੰ ਹੂੰ
ਮੈਡੀਕਲ ਸਹੂਲਤ ਕੋਈ ਵੀ ਹੈ ਨਹੀਂ ਗੀ, ਸਾਨੂੰ ਇਹ 4 ਕਿਲੋਮੀਟਰ ਇੱਥੋਂ ਭੋਗਪੁਰ ਜਾਣਾ ਪੈਂਦਾ।
ਜਿਹੜੀ ਤੁਸੀਂ ਗੱਲ ਕਰਦੇ ਆ ਕਿ ਜਿਹੜੀ ਮੁਹੱਲਾ ਕਲੀਨਿਕ ਖੋਲੀ ਆ ਉਹ ਇੱਥੇ ਪਿੰਡ ਵਿੱਚ ਹੈ ਨਹੀਂ ਤੇ ਇਹਦੇ ਬਾਰੇ ਕੋਈ ਗੱਲਬਾਤ ਹੋ ਕੀਤੀ ਸਰਪੰਚ ਸਾਹਿਬ ਨੇ?
ਹਾਂ, ਉਹ ਨਹੀਂ ਹੈ ਨਹੀਂ ਜੀ, ਉਹ ਪਿੰਡ 'ਚ ਹੈ ਨਹੀਂ ਜੀ। ਇਹਦੇ ਬਾਰੇ ਗੱਲਬਾਤ ਦੋ ਤਿੰਨ ਵਾਰੀ ਕੀਤੀ ਆ, ਪਰ ਕੋਈ ਗੱਲ ਤੇ ਕਿਸੇ ਨੇ ਗੌਰ ਨਹੀਂ ਕੀਤਾ ਸਰ।
ਆਹ ਨਾਕੇ ਦੀ ਜ਼ਰੂਰ ਗੱਲ ਕਰਾਇਓ, ਨਾਕੇ ਦੀ ਜ਼ਰੂਰ ਗੱਲ ਕਰਾਇਓ, ਇਹਨਾਂ ਵਾਲੀ ਬੜੀ ਪ੍ਰੋ ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਨਾਕਾ ਜਿਹੜਾ ਆ ਉਹ ਜਾਂ ਤਾਂ ਪਿੱਛੇ ਕਰਕੇ ਲਾਉਣ ਤੇ ਜਾਂ ਅੱਗੇ ਨੂੰ ਕਰਕੇ ਲਾਉਣ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ ਦੱਸੋ ਤੁਸੀਂ ਕੀ ਕਹਿਣਾ, ਬੋਲੋ ਨਾਕੇ 'ਚ ਕੀ ਪ੍ਰੋਬਲਮ ਆ ਹੂੰ
ਸੈਂਟਰ 'ਚ ਲਾਇਆ, ਦੋਨਾਂ ਸਾਈਡਾਂ ਤੋਂ ਸਾਡੇ ਪਿੰਡ ਦੇ ਵਿੱਚ ਟ੍ਰੈਫਿਕ ਸਾਰੀ ਲੰਘਦੀ ਆ, ਬੱਚਿਆਂ ਦਾ ਬਹੁਤ ਬੁਰਾ ਹਾਲ ਹੁੰਦਾ। ਹਰੇਕ ਨੇ ਆਪਣੇ ਘਰ ਨੂੰ ਵੀ ਜਾਣਾ ਤੇ ਆਉਣਾ ਵੀ ਆ, ਪਰ ਸਪੀਡ 'ਚ ਬਹੁਤ ਜਾਂਦੇ ਆ। ਇਹ ਅਸੀਂ ਇਹ ਕੀ ਕਹਿ ਸਕਦੇ ਵੀ ਨਸ਼ੇ ਵਾਲੇ ਜਾਂ ਕੌਣ ਆ, ਸਪੀਡ 'ਚ ਜਾਂਦੇ ਆ, ਤੇ ਇਹ ਬੜੀ ਵੱਡੀ ਪ੍ਰੋਬਲਮ ਆ। ਨਾਕੇ ਦਾ ਇੱਕ ਹੱਲ ਜ਼ਰੂਰ ਕਰਾਓ। ਦੂਸਰੀ ਆਪਾਂ ਕੀ ਵਿਚਾਰ ਕਰ ਰਹੇ ਸੀ?
ਗਰਾਂਟਾਂ ਬਾਰੇ ਵੀ ਲਾਗੇ ਲਾ ਸਾਰੇ ਲਾਗੇ।
ਗ੍ਰਾਂਟ ਕਈ ਪਿੰਡਾਂ ਨੂੰ ਗ੍ਰਾਂਟਾਂ ਮਿਲ ਚੁੱਕੀਆਂ, ਲੇਕਿਨ ਸਾਡੇ ਨੂੰ ਨਹੀਂ ਮਿਲ ਰਹੀ।
ਹੂੰ ਨਹੀਂ ਨਹੀਂ ਜੇ ਹੁਣ ਤੁਸੀਂ ਗੱਲ ਕਰਦੇ ਕਿ ਗ੍ਰਾਂਟ ਤੁਹਾਨੂੰ ਨਹੀਂ ਮਿਲੀ ਤੁਸੀਂ ਜਾ ਕੇ ਬੀਡੀਪੀਓ ਸਾਹਿਬ ਨੂੰ ਮਿਲੇ ਆ?
ਹਾਂ। ਮਿਲੇ ਜੀ, ਸਾਡੇ ਜਿਹੜੇ ਹਲਕਾ ਇੰਚਾਰਜ ਨੇ ਭੱਟੀ ਸਾਹਿਬ ਇਹ ਤੋਂ ਭੋਗਪੁਰ ਤੋਂ, ਉਹਨਾਂ ਤੱਕ ਵੀ ਅਸੀਂ ਅਪਰੋਚ ਕੀਤੀ।
ਹਾਂ ਹੂੰ ਕਿਹੜੀ ਪਾਰਟੀ ਦੇ ਨੇ ਉਹ?
ਉਹ ਇਹ, ਆਪ ਪਾਰਟੀ ਦੇ।
ਆਮ ਆਦਮੀ ਪਾਰਟੀ ਦੇ।
ਹਾਂ, ਉਹ ਕਹਿੰਦੇ ਕਿ ਮੈਂ ਤੁਹਾਡੀ ਚਿੱਠੀ ਪਹਿਲਾਂ ਵੀ ਅਪਰੋਚ ਕਰ ਚੁੱਕਾ ਆ, ਪਰ ਹੁਣ ਮੇਰੇ ਕੋਲ ਚਾਰਜ ਜ਼ਿਆਦਾ ਜਿਹੜਾ ਟੀਨੂ ਸਾਹਿਬ ਕੋ ਆ, ਜੋ ਪਹਿਲਾਂ ਅਕਾਲੀ ਐਮਐਲਏ ਸੀਗੇ, ਹੁਣ ਇਸ ਵੇਲੇ ਉਹ ਇੰਚਾਰਜ ਨੇ ਆਪ ਪਾਰਟੀ ਦੇ, ਪਵਨ ਕੁਮਾਰ ਟੀਨੂ, ਉਹਨਾਂ ਤੱਕ ਵੀ ਪਹੁੰਚ ਕੀਤੀ ਆ।
ਹੂੰ ਹੂੰ ਹੂੰ
ਉਹ ਕਹਿੰਦੇ ਤੁਹਾਡੇ ਪਿੰਡ ਦਾ ਜਿੱਦਣ ਦੌਰਾ ਰੱਖਾਂਗੇ ਉਦਣ ਹੱਲ ਕਰਾਂਗੇ, ਪਰ ਸਾਲ ਹੋ ਗਿਆ ਅਜੇ ਤੱਕ ਸਾਡੇ ਪਿੰਡ ਦਾ ਦੌਰਾ ਨਹੀਂ
ਨਹੀਂ ਸ- ਇੱਕ ਸਾਲ ਹੋ ਗਿਆ ਹੋ ਇੱਥੇ ਆਏ ਨਹੀਂ ਉਹ ਤਾਂ।
ਨਹੀਂ ਹੈ।
ਅੱਛਾ, ਉਹਦੇ ਕਰਕੇ ਤੁਸੀਂ ਕਹਿੰਦੇ ਕਿ ਸਾਡੇ ਪਿੰਡ ਵਿੱਚ ਇਹ ਚੀਜ਼ਾਂ ਜਿਹੜੀਆਂ ਅਧੂਰੀਆਂ ਆ।
ਹਾਂਜੀ, ਅਧੂਰੀਆਂ ਆ, ਇਹ ਮਿਲਣੀਆਂ ਹੋਣੀਆਂ ਚਾਹੀਦੀਆਂ ਆ, ਇਹ ਬਹੁਤ ਜ਼ਰੂਰੀ।
ਸਰਕਾਰ ਵੱਲੋਂ ਕੋਈ ਵਿਕਾਸ ਨਹੀਂ ਹੋ ਰਿਹਾ। ਸਰਕਾਰ ਵੱਲੋਂ ਸਾਡੇ ਪਿੰਡ 'ਚ ਕੋਈ ਵਿਕਾਸ ਨਹੀਂ ਹੋ ਰਿਹਾ।
ਮਤਲਬ ਇੱਕ ਸਾਲ ਹੋ ਗਿਆ।
ਜਦੋਂ ਦੀ ਇੱਕ ਸਾਲ ਹੋ ਗਿਆ ਜੀ, ਇੱਕ ਸਾਲ ਤੋਂ ਉੱਪਰ ਹੋ ਗਿਆ।
ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਅਸੀਂ ਦੇਖੋ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੇ ਪਿੰਡ ਦਾ ਵਿਕਾਸ ਕੀਤਾ ਜਾਵੇ, ਸਾਡੀ ਪੰਚਾਇਤ ਮੈਂਬਰ ਸਰਪੰਚ ਸਾਹਿਬ ਨੂੰ ਕੋਈ ਗ੍ਰਾਂਟ ਦਿੱਤੀ ਜਾਵੇ, ਪਿੰਡ ਦਾ ਕੋਈ ਵਿਕਾਸ ਕੀਤਾ ਜਾਵੇ। ਕੋਈ ਬੇਨਤੀ।
ਤੁਸੀਂ ਦੇਖਿਆ ਕਿ ਪਿੰਡ ਦੀ ਪੰਚਾਇਤ ਜਿਹੜੀ ਹੈ, ਕਰੇਸ਼ੀਆ ਪਿੰਡ ਦੀ ਗੱਲਬਾਤ ਕਰਦੇ ਹਾਂ, ਜਿੱਥੇ ਕਿ ਪਿੰਡ ਦੀ ਪੰਚਾਇਤ ਦੇ ਸੱਤ ਦੇ ਪ੍ਰੋਗਰਾਮ ਨੂੰ ਲੈ ਕੇ ਜਿਹੜਾ ਪ੍ਰੋਗਰਾਮ ਹੋਇਆ ਆ। ਪਿੰਡ ਦੇ ਲੋਕਾਂ ਨੇ ਦੱਸਿਆ ਕਿ ਪਿੰਡ ਵਿੱਚ ਕਾਫੀ ਚੀਜ਼ਾਂ ਦੀ ਕਮੀ ਹੈ, ਖਾਸ ਕਰਕੇ ਛੱਪੜ ਦੀ ਨਿਕਾਸੀ ਨੂੰ ਲੈ ਕੇ ਬਹੁਤ ਵੱਡੀ ਸਮੱਸਿਆ ਹੈ। ਪੀਣ ਵਾਲਾ ਪਾਣੀ ਬਿਲਕੁਲ ਸਹੀ ਹੈ, ਉਹਦੀ ਸਪਲਾਈ ਬਿਲਕੁਲ ਪ੍ਰੋਪਰ ਆ ਰਹੀ ਹੈ। ਦੂਜਾ ਕਮਿਊਨਿਟੀ ਹਾਲ ਜਿਹੜਾ ਆ ਅਤੇ ਸੜਕ, ਖਾਸ ਕਰਕੇ ਜਿਹੜੀ ਸੜਕ ਹੈ ਇਹ ਪਿਛਲੇ 5 ਤੋਂ 10 ਸਾਲਾਂ ਤੋਂ ਜਿਹੜੀ ਇਹ ਟੁੱਟੀ ਪਈ ਹੈ ਅਤੇ ਉਸ ਨੂੰ ਲੈ ਕੇ ਪਿੰਡ ਦੇ ਲੋਕਾਂ ਦੀ ਇਹੀ ਡਿਮਾਂਡ ਹੈ ਕਿ ਇਹ ਚੀਜ਼ਾਂ ਜਿਹੜੀਆਂ ਆ ਉਹ ਪੂਰੀਆਂ ਕੀਤੀਆਂ ਜਾਣ ਅਤੇ ਪਿੰਡ ਵਿੱਚ ਗ੍ਰਾਂਟ ਜਿਹੜੀ ਹੈ ਉਹ ਇੱਕ ਸਾਲ ਤੋਂ ਨਹੀਂ ਆਈ ਹੈਗੀ ਤੇ ਗ੍ਰਾਂਟ ਵੀ ਸਰਕਾਰ ਨੂੰ ਅਪੀਲ ਕਰਦੇ ਆ ਕਿ ਸਾਡੀ ਪੰਚਾਇਤ ਨੂੰ ਦਿੱਤੀ ਜਾਵੇ ਅਤੇ ਜੋ ਸਾਡੀਆਂ ਲੋੜਾਂ ਉਹ ਪੂਰੀਆਂ ਕੀਤੀਆਂ ਜਾਣ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਰਵਿੰਦਰ ਸਿੰਘ, ਨਿਊਜ਼ ਸਟੇਟ ਪੰਜਾਬ, ਜਲੰਧਰ, ਪਿੰਡ ਕਰੇਸ਼ੀਆ।